ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਕਿ ਮੈਨੂੰ ਬਹੁਤ ਸਾਰੇ ਲੋਕਾਂ ਦੇ ਮੈਸੇਜ ਆਏ ਸੀ ਕਿ ਭਾਜੀ, nakodar darbar ਜਿਹੜੇ ਜਹਾਜ਼ ਚੜ੍ਹਦੇ ਨੇ, ਕੀ ਉਹ ਜਹਾਜ਼ ਚੜ੍ਹਾਉਣ ਨਾਲ ਬਾਹਰ ਦਾ ਵੀਜ਼ਾ ਲੱਗ ਜਾਂਦਾ, ਬਾਹਰ ਦਾ ਕੰਮ ਬਣ ਜਾਂਦਾ? ਸੋ ਉਹਨਾਂ ਲਈ ਇਹ ਮੈਂ ਅੱਜ ਦੀ ਵੀਡੀਓ ਬਣਾ ਰਿਹਾ ਹਾਂ ਕਿ ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਤਾਂ ਆਪਣੇ ਦਿਲ ਦੇ ਵਿੱਚੋਂ, ਆਪਣੇ ਦਿਮਾਗ ਦੇ ਵਿੱਚੋਂ ਇਹ ਤੁਸੀਂ ਵਹਿਮ ਕੱਢ ਦਿਓ ਕਿ nakodar darbar ਜਹਾਜ਼ ਚੜ੍ਹਾਉਣ ਨਾਲ ਤੁਸੀਂ ਬਾਹਰ ਜਾਓਗੇ। nakodar darbar ਜਹਾਜ਼ ਚੜ੍ਹਾਉਣ ਨਾਲ ਤੁਸੀਂ ਬਾਹਰ ਨਹੀਂ ਜਾਂਦੇ। nakodar darbar ਦੇ ਵਿੱਚ ਤੁਸੀਂ ਕਿਸ ਨੀਤ ਨਾਲ ਜਾਂਦੇ ਹੋ, nakodar darbar ਦੇ ਉੱਤੇ, ਸਾਈਂ ਲਾਡੀ ਸ਼ਾਹ ਸਰਕਾਰ ਦੇ ਉੱਤੇ, ਬਾਬਾ ਮੁਰਾਦ ਸ਼ਾਹ ਦੇ ਉੱਤੇ ਤੁਹਾਡਾ ਯਕੀਨ ਕਿੰਨਾ ਆ, ਤੁਸੀਂ ਕੀ ਯਕੀਨ ਲੈ ਕੇ ਜਾਂਦੇ ਹੋ, ਇਹ ਦੂਜੀ ਚੀਜ਼ ਹੋ ਗਈ। ਤੀਸਰੀ ਚੀਜ਼ ਇਹ ਆ ਕਿ ਜਦੋਂ ਤੁਹਾਡੀ ਨੀਤ ਸੱਚੀ ਆ, ਤੁਸੀਂ ਦਰਬਾਰ ਯਕੀਨ ਦੇ ਨਾਲ ਜਾਂਦੇ ਹੋ, ਸਾਈਂ ਲਾਡੀ ਸ਼ਾਹ ਸਰਕਾਰ ਦੇ ਉੱਤੇ ਤੁਸੀਂ ਯਕੀਨ ਕਰਦੇ ਹੋ ਨਾ ਕਿ ਸਾਈਂ ਜੀ ਤੇ ਮੈਨੂੰ ਪੂਰਾ ਯਕੀਨ ਆ, ਜੋ ਕਰਨਗੇ ਚੰਗਾ ਕਰਨਗੇ। ਇਹ ਸਭ ਤੋਂ ਬਾਅਦ ਤੁਹਾਡੀ ਨੀਤ ਤੇ ਤੁਹਾਡੇ ਯਕੀਨ ਦੇ ਨਾਲ ਜਦੋਂ ਤੁਸੀਂ ਆਪਣਾ ਕੋਈ ਵੀ ਕੰਮ ਕਰਵਾਉਂਦੇ ਹੋ ਨਾ ਬਾਹਰ ਦਾ, ਫਿਰ ਸਾਈਂ ਜੀ ਦੀ ਮਰਜ਼ੀ ਦੇ ਨਾਲ ਜੇ ਉਹ ਚਾਹੁੰਦੇ ਨੇ ਕਿ ਤੁਹਾਡਾ ਕੰਮ ਬਣੂਗਾ, ਫਿਰ ਤੁਹਾਡਾ ਕੰਮ ਬਣਦਾ ਆ। ਉਸ ਤੋਂ ਬਾਅਦ ਤੁਸੀਂ ਜਾਓ, ਜਹਾਜ਼ ਚੜ੍ਹਾ ਕੇ ਆਓ ਕਿ ਸਰਕਾਰ ਤੁਹਾਡਾ ਬਹੁਤ ਬਹੁਤ ਸ਼ੁਕਰ ਆ, ਤੁਹਾਡੀ ਕਿਰਪਾ ਦੇ ਨਾਲ ਵੀਜ਼ਾ ਲੱਗਿਆ, ਸਾਡਾ ਬਾਹਰ ਦਾ ਕੰਮ ਬਣਿਆ ਤੇ ਅਸੀਂ ਜਹਾਜ਼ ਚੜ੍ਹਾ ਰਹੇ ਹਾਂ। ਇਹ ਨਹੀਂ ਕਿ ਤੁਹਾਨੂੰ ਉੱਥੇ ਯਕੀਨ ਨਹੀਂ, ਤੁਸੀਂ ਸਾਈਂ ਜੀ ਨੂੰ ਮੰਨਦੇ ਨਹੀਂ ਤੇ ਮੇਰੇ ਵਰਗੇ ਨੂੰ ਦੇਖ ਕੇ ਕਿ dev heer nakodar ਜਾਂਦਾ ਤਾਂ ਆਪਾਂ ਵੀ ਚੱਲੀਏ ਤੇ ਉੱਥੇ ਜਾ ਕੇ ਜਹਾਜ਼ ਚੜ੍ਹਾ ਕੇ ਆ ਜਾਓ ਕਿ ਲੈ ਬਾਬਾ ਮੈਂ ਜਹਾਜ਼ ਚੜ੍ਹਾਤਾ, ਹੁਣ ਬਾਹਰ ਦਾ ਕੰਮ ਤੂੰ ਬਣਾ। ਐਦਾਂ ਨਹੀਂ। ਇਹ ਮਤਲਬ ਹੋ ਗਿਆ, ਇਹ ਤਾਂ ਤੁਸੀਂ ਰਿਸ਼ਵਤ ਦੇ ਰਹੇ ਹੋ ਜਾਂ ਕਿਸੇ ਪਿੱਛੇ ਲੱਗ ਕੇ ਤੁਸੀਂ ਦਰਬਾਰ ਜਾਣ ਲੱਗ ਗਏ ਨਾ। ਜਦ ਤੱਕ ਤੁਹਾਡੇ ਦਿਲ ਦੇ ਵਿੱਚ ਸਾਈਂ ਜੀ ਦੇ ਲਈ ਪਿਆਰ ਨਹੀਂ, ਤੁਹਾਡੀ ਨੀਤ ਸੱਚੀ ਨਹੀਂ, ਉਦੋਂ ਤੱਕ ਤੁਹਾਡਾ ਬਾਹਰ ਦਾ ਕੰਮ ਜਾਂ ਕੋਈ ਵੀ, ਫਿਲਹਾਲ ਆਪਾਂ ਜਹਾਜ਼ ਦੀ ਗੱਲ ਕਰ ਰਹੇ ਹਾਂ, ਉਦੋਂ ਤੱਕ ਇਹ ਇੱਥੇ ਜਹਾਜ਼ ਚੜ੍ਹਾਉਣ ਨਾਲ ਕੁਛ ਨਹੀਂ ਹੋਣਾ। ਜਹਾਜ਼ ਚੜ੍ਹਾਓ ਜਦੋਂ ਤੁਹਾਡਾ ਯਕੀਨ ਪੱਕਾ ਤੇ ਜਦੋਂ ਤੁਹਾਡਾ ਕੰਮ ਬਣ ਗਿਆ, ਉਸ ਤੋਂ ਬਾਅਦ ਚੜ੍ਹਾਓ। ਸੋ ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੋਈ ਵਹਿਮਾਂ 'ਚ ਨਾ ਪਏ, ਕਿਉਂਕਿ ਸਾਈਂ ਲਾਡੀ ਸ਼ਾਹ ਸਰਕਾਰ ਉਹਨੂੰ ਦਿੰਦੇ ਨੇ ਜਿਹੜਾ ਸਾਈਂ ਜੀ ਦੇ ਨਾਲ ਦਿਲੋਂ ਜੁੜਿਆ ਹੋਇਆ, ਬਿਨਾਂ ਕਿਸੇ ਮਤਲਬ ਤੋਂ। jai sai ji ਦੀ।